ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਰਾਜਿੰਦਰਗੜ੍ਹ। ਹੁਣ ਦੇਖੋ, ਖੇਤੀ ਦਾ ਧੰਦਾ ਵੀ ਆਧੁਨਿਕ ਮਸ਼ੀਨਾਂ ਦੇ ਨਾਲ ਜਿਹੜੀ ਖੇਤੀ ਹੋ ਰਹੀ ਹੈ, ਖੇਤੀ ਦਾ ਧੰਦਾ ਵੀ ਲਾਹੇਵੰਦ ਹੁੰਦਾ ਜਾ ਰਿਹਾ ਹੈ। ਅਗਾਂਹਵਧੂ ਕਿਸਾਨ ਪਿੰਡ ਰਜਿੰਦਰਗੜ੍ਹ ਦੇ ਦਿਲਪ੍ਰੀਤ ਸਿੰਘ ਢਿੱਲੋਂ, ਜੋ ਕਿ ਖੇਤੀ ਦੇ ਬਹੁਤ ਮਾਹਰ ਨੇ, ਵਧੀਆ ਖੇਤੀ ਕਰਦੇ ਨੇ, ਉਹਨਾਂ ਨੇ ਇਹ ਜਿਹੜੀ ਮ- ਝੋਨੇ ਦੀ ਬਿਜਾਈ, ਜੀਰੀ ਦੀ ਬਿਜਾਈ ਮਸ਼ੀਨ ਦੇ ਨਾਲ ਕਰ ਰਹੇ ਨੇ ਤੇ ਪਹਿਲੀ ਵਾਰੀ ਉਹਨਾਂ ਨੇ ਮਸ਼ੀਨ ਲਿਆਂਦੀ ਹੈ। ਚਲੋ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਵੀ ਇਹ ਤੁਹਾਡੇ ਮਨ 'ਚ ਜਿਹੜਾ ਮਸ਼ੀਨ ਬਾਰੇ ਕਿਵੇਂ ਵਿਚਾਰ ਆਇਆ ਤੁਹਾਡੇ ਮਨ 'ਚ?
ਸਤਿ ਸ਼੍ਰੀ ਅਕਾਲ। ਇਹ ਅਸਲ 'ਚ ਅਸੀਂ ਪਿਛਲੇ ਸਾਲ ਟਰਾਇਲ ਲਿਆ ਜੀ, ਸਾਡੇ ਮਾਮਾ ਜੀ ਨੇ ਪਿੰਡ ਪੰਜੋਲੀ ਤੋਂ। ਤਕਰੀਬਨ ਦੋ ਹਜ਼ਾਰ ਉੱਨੀ ਵੀਹ ਤੋਂ ਉਹ ਜਿਹੜੀ ਮਤਲਬ ਰਾਈਡ ਔਨ ਮਸ਼ੀਨ ਦੇ ਨਾਲ ਉਹ ਝੋਨਾ ਲਾ ਰਹੇ ਆ ਆਪਣਾ, ਤੇ ਰਿਜ਼ਲਟ ਉਹ ਕਹਿੰਦੇ ਵੀ ਬਹੁਤ ਵਧੀਆ ਨੇ। ਤਕਰੀਬਨ ਸੌ ਸਵਾ ਸੌ ਕਿੱਲੇ ਦੀ ਉਹ ਜਿਹੜੀ ਆਪਣੀ ਖੇਤੀ ਕਰਦੇ ਨੇ। ਲੇਬਰ ਦੀ ਸ਼ੋਰਟੇਜ ਹੋਣ ਕਰਕੇ ਉਹਨਾਂ ਨੇ ਇਹ ਮਸ਼ੀਨ ਚੂਜ਼ ਕਰੀ। ਤੇ ਪਿਛਲੇ ਸਾਲ ਮੇਰੇ ਕੋਲੇ ਕੈਰਾ ਕੰਪਨੀ ਦੀ ਮਸ਼ੀਨ ਹੈ ਜਿਹੜੀ, ਇਹਨੇ ਟਰਾਇਲ ਵੀ ਦਿੱਤਾ ਆਪਣੇ। ਮੈਂ ਤਕਰੀਬਨ ਦੋ ਕੁ ਏਕੜ ਹੈ ਜਿਹੜੀ ਮੈਂ ਟਰਾਇਲ ਲਿਆ ਮਸ਼ੀਨ ਦਾ ਵੀ ਆਪਾਂ, ਕਿਉਂਕਿ ਮੇਰੇ ਮੇਰਾ ਸ- ਅ, ਵਿਚਾਰ ਤਾਂ ਇਹ ਮਸ਼ੀਨ ਲੈਣ ਦਾ, ਮੈਂ ਵੀ ਕਿਉਂ ਨਾ ਆਪਾਂ ਇਸ ਵਾਰ ਟਰਾਇਲ ਲਈਏ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਮੈਂ ਟਰਾਇਲ ਲਿਆ ਤੇ ਮੈਨੂੰ ਰਿਜ਼ਲਟ ਜਿਹੜਾ ਇਹਦਾ ਮਤਲਬ ਬਹੁਤ ਵਧੀਆ ਰਿਹਾ। ਤੇ ਬਾਕੀ ਆਪਣੇ ਸਾਡੇ ਨਾਲ ਲਿੰਕ ਦੇ ਵਿੱਚ ਜਿਵੇਂ ਹੁਣ ਵੀਡੀਓ ਪਾਉਣ ਕਰਕੇ ਸੰਧੂ ਫਾਰਮ ਜੋਧਾਂ ਤੋਂ ਵੀਰ ਜੀ ਨੇ, ਜਿੰਦੂ ਵੀਰ ਉਹਨੀ ਲਿੰਕ ਦੇ ਵਿੱਚ ਹੈਗੇ ਨੇ, ਉਹਨਾਂ ਨੇ ਵੀ ਸੁਜੈਸਟ ਕੀਤਾ ਵੀ ਹਾਂਜੀ ਵੀ ਇਹ ਆਪਣਾ ਤਾਂ ਚਲੋ ਆਪਣੇ ਲਈ ਇੱਕ ਆਪਣਾ ਝੋਨਾ ਤਾਂ ਇਹਨੇ ਲਾਉਣਾ ਹੀ ਲਾਉਣਾ, ਨਾਲ ਦੇ ਨਾਲ ਇੱਕ ਆਪਾਂ ਇਹਦਾ ਸਾਈਡ ਬਿਜ਼ਨਸ ਵੀ ਜਿਹੜਾ ਉਹ ਕਰ ਸਕਦੇ ਹਾਂ।
ਕੀਮਤ ਕਿੰਨੀ ਹੈ ਦੀ ਮਸ਼ੀਨ ਦੀ ਜੀ?
ਜਾਣੀ ਜੇ ਆਪਾਂ ਕੀਮਤ ਦੀ ਗੱਲ ਕਰੀਏ, ਤੇਰਾਂ ਤੋਂ ਚੌਦਾਂ ਕੁ ਲੱਖ ਰੁਪਏ ਦੇ ਵਿੱਚ ਵਿੱਚ ਇਹਦੀ ਕੀਮਤ ਹੈ ਜੀ। ਜਾਣੀ ਪੰਜਾਬ ਸਰਕਾਰ ਨੇ ਇਹਦੇ ਉੱਤੇ ਸਬਸਿਡੀ ਦੀ ਸਕੀਮ ਹੈ ਜਿਹੜੀ ਉਹ ਉਪਲਬਧ ਕਰੀ ਹੋਈ ਹੈ ਜੀ। ਤੇ ਜਨਰਲ ਕੋਟੇ ਨੂੰ ਚਾਰ ਕੁ ਲੱਖ ਰੁਪਏ ਜੀ, ਜੇ ਮਤਲਬ ਉਹੀ ਆਪਣਾ ਲੇਡੀਜ਼ ਦੇ ਨਾਮ ਤੇ ਭਰਦੇ ਆ ਤਾਂ ਪੰਜ, ਤੇ ਐਸਸੀਬੀਸੀ ਕੋਟੇ 'ਚ ਜਾਣੀ ਉਹ ਛੇ ਕੁ ਲੱਖ ਰੁਪਏ ਦੇ ਲਗਭਗ ਆ ਜਾਂਦੀ ਹੈ।
ਤੇ ਇਹ ਆਪਣੇ ਜਿਹੜੇ ਬਲਾਕ ਖੇੜੇ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਲਾਕ ਖੇੜਾ, ਉਹਦੇ ਵਿੱਚ ਇਹ ਮਸ਼ੀਨਾਂ ਕਿੰਨੀਆਂ ਕੁ ਮਸ਼ੀਨਾਂ ਨੇ ਜੀ ਇਹ?
ਹਾਂਜੀ। ਹਾਂਜੀ। ਬਲਾਕ ਖੇੜੇ ਦੇ ਵਿੱਚ ਤਾਂ ਤਕਰੀਬਨ ਸਬਸਿਡੀ ਸਬਸਿਡੀ ਤਾਂ ਬਹੁਤ ਹੀ ਪਾਸ ਹੋਈ ਤੀ, ਤਕਰੀਬਨ ਫਾਰਮ ਆ ਜਿਹੜੇ ਇਹਦੇ ਕਾਫੀ ਭਰੇ ਚੁ- ਅ, ਭਰੇ ਗਏ ਤੇ ਇਸ ਵਾਰ ਵੀ, ਤੇ ਜਿਹੜੀਆਂ ਹੁਣ ਪਿੱਛੇ ਜੇ ਵੀ ਨਿਕਲੀ ਤੇ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ। ਤੇ ਖੇੜੇ ਬਲਾਕ ਦੇ ਵਿੱਚ ਰਾਈਡ ਔਨ ਵੱਡੀ ਜਿਹੜੀ ਆਪਾਂ ਉੱਪਰ ਕਹਿ ਦਿੰਦੇ ਆ ਵੀ ਉੱਪਰ ਬੈਠ ਕੇ ਜਿਹੜੀ ਡਰਾਈਵ ਹੁੰਦੀ ਹੈ, ਤਾਂ ਉਹ ਇੱਕ ਆਪਣੇ ਮਤਲਬ ਰਜਿੰਦਰਗੜ੍ਹ ਦੇ ਵਿੱਚ ਆਈ ਹੈ। ਬਾਕੀ ਆਪਣੇ ਨਾਲ ਦੇ ਪਿੰਡ ਵੀ ਇੱਕ ਪਤਾਰਸੀ ਦੇ ਵਿੱਚ ਵੀ ਇਹ ਮਸ਼ੀਨ ਇਹਦੇ ਨਾਲ ਦੀ ਇੱਕ ਹੋਰ ਹੈ ਆਪਣੇ ਇੱਧਰ ਇਲਾਕੇ ਦੇ ਵਿੱਚ ਆਈ ਹੈ।
ਤੁਹਾਨੂੰ ਮਤਲਬ ਕਿਵੇਂ ਲੱਗ ਰਿਹਾ ਵੀ ਇਹ ਜਿਹੜੀ ਮਸ਼ੀਨ ਹੈ ਇਹ ਕਿਸਾਨਾਂ ਲਈ ਲਾਹੇਵੰਦ ਹੋ ਰਹੀ ਹੈ ਜੀ?
ਦੇਖੋ, ਮੈਂ ਸਭ ਤੋਂ ਪਹਿਲਾਂ ਆਪਾਂ ਹੁਣ ਤੱਕ ਲੇਬਰ ਤੋਂ ਝੋਨਾ ਲਵਾਉਂਦੇ ਆਏ ਹਾਂ ਜੀ। ਆਪਾਂ ਆਪਾਂ ਨੂੰ ਦੋ ਹਜ਼ਾਰ ਉੱਨੀ ਵੀਹ ਦਾ ਟਾਈਮ ਭੁੱਲਣਾ ਨਹੀਂ ਚਾਹੀਦਾ, ਕਰੋਨਾ ਟਾਈਮ ਜਿਹੜਾ ਆਪਾਂ ਕਹਿ ਦਿੰਦੇ ਆ। ਕਰੋਨਾ ਟਾਈਮ ਦੇ ਵਿੱਚ ਕਿੰਨ ਇੰਨੀ ਕੁ ਸ਼ੋਰਟੇਜ ਹੋ ਗਈ ਤੀ ਲੇਬਰ ਦੀ, ਮਤਲਬ ਉਹ ਟਾਈਮ ਦੇ ਵਿੱਚ ਜੇ ਮੈਂ ਤੁਹਾਨੂੰ ਆਪ ਦੀ ਵੀ ਅਹ, ਦੱਸਾਂ ਮੈਂ ਵੀ ਅਸੀਂ ਤਕਰੀਬਨ ਘਰ ਦੇ ਘਰ ਦੇ ਮੈਂਬਰ ਦੋ ਸਾਡੇ ਕੋਲੇ ਨੌਕਰ ਸੀ, ਤਾਂ ਅਸੀਂ ਨੇ ਛੇ ਸੱਤ ਏਕੜ ਆ ਜਿਹੜੇ ਝੋਨੇ ਦੇ ਲਾਏ। ਤੇ ਉਹ ਟਾਈਮ ਦੇ ਵਿੱਚ ਲੇਬਰ ਦੀ ਸ਼ੋਰਟੇਜ ਹੋਣ ਕਰਕੇ ਝੋਨੇ ਲੇਟ ਵੀ ਹੋ ਗਏ ਥੋੜ੍ਹੇ ਥੋੜ੍ਹੇ, ਕਿਉਂਕਿ ਹਰੇਕ ਵੈਰਾਈਟੀ ਦੇ ਇੱਕ ਟਾਈਮ ਪੀਰੀਅਡ ਹੁੰਦਾ। ਜੇ ਉਹ ਤਰੀਕਿਆਂ ਦੇ ਵਿੱਚ ਵਿੱਚ ਜੇ ਆਪਾਂ ਝੋਨਾ ਨਾ ਲਾਈਏ ਤਾਂ ਮਤਲਬ ਉਹਦਾ ਝਾੜ ਦੇ ਵਿੱਚ ਬੜਾ ਜਿਹੜਾ ਹਨਾ ਫਰਕ ਪੈਂਦਾ, ਤੇ ਵਢਾਈ ਦੇ ਵਿੱਚ ਤਾਂ ਓਬਵੀਅਸ ਪੈਣਾ ਹੀ ਪੈਣਾ।
ਤੇ ਪਿੰਡ ਪਿੰਡ ਦੇ ਵਿੱਚ ਮੈਂ ਚਲਾਈ ਹੈ। ਇਸ ਵਾਰ ਮੈਂ ਲਿਆ ਤਾਂ ਵੀ ਚਲੋ ਆਪਣੇ ਆਪਣਾ ਝੋਨਾ ਲਾਉਂਗਾ ਵੀ ਹਨਾ, ਤੇ ਤਕਰੀਬਨ ਪਚਵੰਜਾ ਸੱਠ ਏਕੜ ਦੀ ਅਸੀਂ ਖੇਤੀ ਕਰਦੇ ਹਾਂ, ਵੀ ਚਲੋ ਆਪਣਾ ਝੋਨਾ ਲਾਵਾਂਗੇ ਤੇ ਨਾਲ ਮਾੜਾ ਮੋਟਾ ਟਰਾਇਲ ਦਾ। ਪਰ ਜਣੀ ਆਪਣੇ ਤਾਂ ਚਲੋ ਚੱਲ ਹੀ ਰਿਹਾ ਨਾਲ, ਬਾਕੀ ਟਰਾਇਲ ਦਾ ਵੀ ਉਤਸ਼ਾਹ ਮੈਨੂੰ ਇੰਨਾ ਕੁ ਦੇਖਣ ਨੂੰ ਮਿਲਿਆ ਵੀ ਜਣੀ ਮੈਂ ਪੰਜਾਹ ਤੋਂ ਸੱਠ ਏਕੜ ਹੈ ਜਿਹੜੇ ਮੈਂ ਮਤਲਬ ਆਪਣੇ ਪਿੰਡ ਪਿੰਡ ਦੇ ਵਿੱਚ ਲੋਕਲ ਦੋ ਚਾਰ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਮੈਂ ਕਿਸੇ ਦੇ ਜੀ- ਕਿਸੇ ਦੇ ਦਸ ਲਵਾਉਣ ਤੇ, ਅਸਲ 'ਚ ਮੈਨੂੰ ਥੋੜ੍ਹੀ ਪਨੀਰੀ ਦੀ ਸ਼ੋਰਟੇਜ ਹੋ ਗਈ। ਜੇ ਕਿਸੇ ਨੇ ਦਸ ਲਵਾਉਣੇ ਤਾਂ ਉਹਦੇ ਤਿੰਨ ਚਾਰ ਲਾ ਲਾ ਕੇ ਮੈਂ ਟਰਾਇਲ ਆ ਜਿਹੜੇ ਕਾਫੀ ਜ਼ਿਮੀਂਦਾਰਾਂ ਦੇ ਕਰ ਕਰੇ ਆ ਜੀ ਇਸ ਵਾਰ।
ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਇਸ ਮਸ਼ੀਨ ਬਾਰੇ?
ਦੇਖੋ, ਮੈਂ ਸਲਾਹ ਸੁਨੇਹਾ ਤਾਂ ਇੱਕ ਮੈਂ ਇਹੀ ਦਊਂਗਾ, ਜਿਵੇਂ ਕੋਈ ਜ਼ਿਮੀਂਦਾਰ ਮੰਨ ਲਓ ਵੀ ਜੇ ਪੰਜਾਹ ਏਕੜ ਦੀ ਜਾਂ ਚਾਲੀ ਏਕੜ ਦੀ ਖੇਤੀ ਕਰਦਾ ਹੈ, ਤਾਂ ਤਿੰਨ ਤੋਂ ਚਾਰ ਜ਼ਿਮੀਂਦਾਰ ਹੈ ਜੇ ਮਤਲਬ ਰਲ ਕੇ ਇਹ ਮਸ਼ੀਨ ਲੈਂਦੇ ਵੀ ਹੈ ਤਾਂ ਸਬਸਿਡੀ ਨਿਕਲਦੀ ਹੈ ਉਹਨਾਂ ਦੀ, ਤਾਂ ਉਹਨਾਂ ਲਈ ਬੜਾ ਪ੍ਰੋਫਿਟ ਹੈ ਜੀ। ਹੁਣ ਪਰ ਏਕੜ ਇਹ ਤਿੰਨ ਕੁ ਸੌ ਦਾ ਲਗਭਗ ਮਤਲਬ ਇਹ ਡੀਜ਼ਲ ਜਿਹੜਾ ਆਪਣਾ ਖਰਚ ਖਰਚਾ ਕਰਦੀ ਹੈ ਜੀ, ਇਹ ਡੀਜ਼ਲ ਖਾਂਦੀ ਹੈ। ਤੇ ਲੇਬਰ ਦੀ ਆਪਾਂ ਗੱਲ ਕਰੀਏ ਤਾਂ ਉੱਪਰ ਮਸ਼ੀਨ ਦੇ ਜਿਵੇਂ ਮਤਲਬ ਮੈਂ ਡਰਾਈਵ ਕਰਦਾ ਤਾਂ ਇੱਕ ਪਿੱਛੇ ਨਾਲ ਮੇਰਾ ਹੈਲਪਰ ਆ ਜਾਂਦਾ, ਜਿਹੜਾ ਆਪਣਾ ਉਹਨੇ ਪੌਦ ਹੈ ਜਿਹੜੀ ਉਹ ਮਤਲਬ ਟਰੇਆਂ ਪਿੱਛੇ ਉਹਨੇ ਆਪਣਾ ਪਲਾਂਟਿੰਗ ਲਈ ਦੇਣੀਆਂ ਨੇ ਹਨਾ। ਤੇ ਬਾਕੀ ਦੋ ਬੰਦੇ ਆਪਣੇ ਜਿਹੜੀ ਪੌਦ ਪੱਟ ਕੇ ਲਿਆਉਣ ਤੋਂ, ਤਿੰਨ ਬੰਦੇ ਪੱਟ ਕੇ ਲਿਆਉਣ ਤੱਕ ਦੀ, ਖੇਤ ਤੱਕ ਦਾ ਜਿਹੜਾ ਸਰਵ ਕਰਨਾ, ਪੰਜ ਕੁ ਬੰਦਿਆਂ ਦਾ ਕੁੱਲ ਢਾਂਸ ਹੈ ਜੀ। ਤੇ ਜਣੀ ਇੱਕ ਦਿਨ ਦੇ ਵਿੱਚ ਇਹ ਨਾਰਮਲ ਪਨੀਰੀ ਜੇ ਆਪਣੀ ਵਧੀਆ ਤਾਂ ਨੌ ਦਸ ਏਕੜ ਹੈ ਜਿਹੜੇ ਮਤਲਬ ਵਧੀਆ ਅ, ਝੋਨਾ ਲਾ ਦਿੰਦੀ ਹੈ। ਤੇ ਜੇ ਮਤਲਬ ਮਾੜੀ ਮੋਟਾ ਤੋਰਾ ਫੇਰਾ ਹੋਵੇ, ਜਣੀ ਸੱਤ ਅੱਠ ਕਿੱਲਿਆਂ ਤੋਂ ਤਾਂ ਥੱਲੇ ਉਤਰਦੀ ਨਹੀਂ। ਐਵਰੇਜ ਜਣੀ ਅੱਠ ਨੌ ਅੱਠ ਨੌ ਇੰਨੇ ਕੁ ਲੱਗੀ ਜਾਂਦੇ ਨੇ ਇੱਕ ਦਿਨ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹ ਜਿਹੜੀ ਜਾਣਕਾਰੀ ਇਹ ਦਿੱਤੀ ਹੈ ਤੇ ਮੈਂ ਆਸ ਕਰਦਾ ਵੀ ਕਿਸਾਨ ਇਹ ਇਸ ਜਾਣਕਾਰੀ ਤੋਂ ਲਾਭ ਉਠਾਉਣਗੇ। ਧੰਨਵਾਦ ਜੀ।